السلام علیکم، تسی دیکھ رہے ہو Ashrif Voice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਜੇਹੜੇ ਵੀਡੀਓ ਲੈ ਕੇ ਹਾਜ਼ਰ ਹੋਏ ਆਂ, ਰਣਜੀਤ ਸਿੰਘ Dhadrianwale ਦੀ ਏ। ਤੁਹਾਨੂੰ ਪਤਾ ਹੈ ਕਿ ਹਾਲ ਹੀ ਦੇ ਅੰਦਰ ਉਹਨਾਂ ਦੇ ਉੱਤੇ ਇੱਕ ਕੇਸ ਚੱਲ ਰਿਹਾ ਹੈ ਤੇ ਉਹ ਇੱਕ ਪਰੇਸ਼ਾਨੀ ਦੇ ਅੰਦਰ ਮੁਬਤਲਾ ਨੇ। ਤੇ ਉਹ ਜਿਹੜਾ ਹਾਲਾਂਕਿ ਉਹ ਬਹੁਤ ਸਾਲ ਪਹਿਲੋਂ ਉਸ ਕੇਸ ਦਾ ਮਾਮਲਾ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਸੀ। ਬਾਕੀ ਮਜ਼ਹਬੀ ਇਖਤਲਾਫ ਇੱਕ ਜਗ੍ਹਾ ਤੇ ਸਾਰੇ, ਲੇਕਿਨ ਸਾਨੂੰ ਜੇਹੜੀ ਹੈ ਉਹ ਸੱਚੀ ਗੱਲ ਦੀ ਹਮਾਇਤ ਕਰਨੀ ਚਾਹੀਦੀ। ਬਹਰਹਾਲ ਉਹਨਾਂ ਨੂੰ ਅਸੀਂ ਮੁਲਜ਼ਮ ਹੀ ਕਹਾਂਗੇ, ਮੁਜਰਮ ਨਹੀਂ ਕਹਾਂਗੇ। ਤੇ ਮੁਜਰਮ ਜਿਹੜਾ ਜੁਰਮ ਸਾਬਤ ਹੋਣ ਤੋਂ ਬਾਅਦ ਹੁੰਦਾ ਹੈ, ਮੁਲਜ਼ਮ ਜਦੋਂ ਉਹਦੇ ਤੇ ਇਲਜ਼ਾਮ ਲਾਇਆ ਜਾਵੇ। ਤੇ ਹਜੇ ਉਹਨਾਂ ਤੇ ਇਲਜ਼ਾਮ ਹੀ ਹੈ, ਹਾਲਾਂਕਿ ਪਹਿਲੋਂ ਜਿਹੜਾ ਹੈ ਕੇਸ ਨੂੰ ਕਲੋਜ਼ ਕਰ ਦਿੱਤਾ ਗਿਆ ਸੀ। ਤੇ ਲੇਕਿਨ ਉਹ ਸਾਰੀ ਹਕੀਕਤ ਜੇਹੜੀ ਹੈ, ਜੋ ਵੀ ਮਾਮਲਾ ਹੈ, ਇਸ ਵੀਡੀਓ ਦੇ ਅੰਦਰ ਦੱਸ ਰਹੇ ਨੇ ਤੇ ਪੂਰੀ ਡਿਟੇਲ ਦੇ ਨਾਲ ਦੱਸ ਰਹੇ ਨੇ ਇਹ ਵੀਡੀਓ ਦੇ ਅੰਦਰ ਕਿ ਕੀ ਮਾਮਲਾ ਹੋਇਆ ਸੀ ਤੇ ਕਿਸ ਤਰ੍ਹਾਂ ਮਾਮਲਾ ਜਿਹੜਾ ਇਹ ਸਟਾਰਟ ਹੋਇਆ ਹੈ ਤੇ ਪੂਰੀ ਤਫਸੀਲ ਜੇਹੜੀ ਹੈ ਇਸ ਵੀਡੀਓ ਦੇ ਅੰਦਰ ਦੱਸ ਰਹੇ ਨੇ। ਤੇ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਨੇ ਆਂ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ ਹੈ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ। ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ, ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਹੈ, ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ ਹੈ। 13 ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ। ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ। ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ, ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ। ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ F.I.R ਕਰਕੇ ਜਾਂਚ ਕਰੋ। F.I.R ਹੋਈ ਹੈ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ। ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। 1% ਨਹੀਂ, 200% ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਰੇਪ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦੇ ਅੰਦਰ ਇੱਕ ਡਾਊਟ ਹੈ ਫੈਮਿਲੀ ਦੇ, ਕਿਤੇ ਸਾਡੀ ਬੱਚੀ ਨਾਲ ਇਦਾਂ ਤਾਂ ਨਹੀਂ ਸੀ ਹੋਇਆ, ਤੇ ਉਹਨਾਂ ਨੂੰ ਆਪਣਾ ਡਾਊਟ ਕਲੀਅਰ ਕਰਨਾ ਚਾਹੀਦਾ ਹੈ। ਚੰਗੀ ਗੱਲ ਹੈ, ਹਾਈ ਕੋਰਟ ਨੇ ਕਿਹਾ ਕਿ ਜਾਂਚ ਕਰ ਲਓ, F.I.R ਕਰਕੇ ਜਾਂਚ ਕਰ ਲਓ। ਸੋ ਹੈਰਾਨੀ ਜਿੱਥੇ ਤੁਹਾਨੂੰ ਸਾਰਿਆਂ ਨੂੰ ਹੈ, ਉੱਥੇ ਮੈਨੂੰ ਵੀ ਹੈ। ਇਦਾਂ ਦਾ ਜਦੋਂ ਕੇਸ ਕਿਸੇ ਤੇ ਵੀ ਬਣਦਾ ਹੈ ਤੇ ਇੱਕਦਮ ਹੈਰਾਨ ਹੋ ਜਾਈਦਾ ਹੈ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਕੁਝ ਦਿਨ, ਹੋ ਸਕਦਾ ਕੁਝ ਮਹੀਨੇ ਸਾਨੂੰ ਵੇਟ ਕਰਨੀ ਪਵੇ ਤੇ ਆਪਣੇ ਆਪ ਸੱਚ ਸਾਹਮਣੇ ਆ ਜਾਏਗਾ। ਮੈਨੂੰ ਹਾਈ ਕੋਰਟ ਉੱਤੇ ਵੀ ਤੇ ਨਾਲ ਪੰਜਾਬ ਪੁਲਿਸ ਦੇ ਉੱਤੇ ਵੀ ਪੂਰਨ ਭਰੋਸਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਪਰਮੇਸ਼ਰ ਦਵਾਰ ਦੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਅੱਗੇ ਉਹਨੇ ਲੜਕੀ ਨੇ ਸੁਸਾਈਡ ਕੀਤਾ ਸੀ ਤੇ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਲੀਅਰ ਹੋ ਜਾਏਗੀ। 1% ਵੀ ਮੇਰਾ, 1% ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਸੂਰ ਨਹੀਂ ਨਿਕਲੇਗਾ, ਪਰ ਜਾਬਤਾ ਰੱਖਣ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਸਮੇਂ ਇੱਕਦਮ ਪ੍ਰੈਸ਼ਰ ਹੋ ਜਾਂਦਾ ਬ੍ਰੇਨ ਤੇ, ਜਿਹੜੇ ਜਾਣਦੇ ਨੇ, ਜਿਹੜੇ ਸੁਣਦੇ ਨੇ ਵੀ ਆਹ ਕੀ ਹੋ ਗਿਆ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਆਪਾਂ ਜਾਬਤੇ 'ਚ ਰਹੀਏ, ਮਨ ਸ਼ਾਂਤ ਰੱਖੀਏ ਤੇ ਭਰੋਸਾ ਰੱਖੀਏ। ਕੁਝ ਦਿਨ ਲੱਗ ਸਕਦੇ ਨੇ, ਆਪਣੇ ਆਪ ਸਾਰਾ ਕੁਝ ਸਾਹਮਣੇ ਆ ਜਾਏਗਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਰਣਜੀਤ ਸਿੰਘ Dhadrianwale। ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ, ਇੱਕ ਕਤਲ ਦਾ ਕੇਸ, ਜਿਹੜਾ ਅੱਜ ਤੋਂ ਵਾਹਵਾ ਪਹਿਲੋਂ ਜਿਹੜਾ ਹੈ ਨਾ ਉਹ ਨਿਪਟ ਵੀ ਗਿਆ ਸੀ। ਦੱਸ ਰਹੇ ਸੀ ਕਿ ਗੁਰਦੁਆਰੇ ਦੇ ਸਾਹਮਣੇ ਇੱਕ ਲੜਕੀ ਨੇ ਆ ਕੇ ਸੁਸਾਈਡ ਕਰ ਲਿਆ ਸੀ, ਖੁਦਕੁਸ਼ੀ ਕਰ ਲਈ ਸੀ ਤੇ ਇਹਨਾਂ ਦੇ ਗੁਰਦੁਆਰੇ ਦੇ ਸਾਹਮਣੇ। ਤੇ ਉਸ ਵੇਲੇ ਜਿਹੜਾ ਨਾ ਉਹਦਾ ਪੋਸਟਮਾਰਟਮ ਹੋਇਆ ਤੇ ਕੇਸ ਨੂੰ ਜਿਹੜਾ ਕਲੋਜ਼ ਕਰਤਾ ਗਿਆ ਸੀ ਵੀ ਕੋਈ ਇਸ ਤੋਂ ਬਾਅਦ ਯਾਨੀ ਕਾਰਵਾਈ ਨਹੀਂ ਚੱਲੇਗੀ। ਲੇਕਿਨ ਉਹਨਾਂ ਦੇ ਘਰ ਵਾਲਿਆਂ ਨੇ ਫਿਰ ਹਾਈ ਕੋਰਟ ਦੇ ਅੰਦਰ ਯਾਨੀ ਕਿ ਆਪਦਾ ਮੁਕੱਦਮਾ ਦਾਇਰ ਕਰਵਾਇਆ ਤੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ F.I.R ਦਰਜ ਕਰਨ ਦਾ ਹੁਕਮ ਦਿੱਤਾ। ਤੇ ਇਹ ਜਿਹੜਾ ਮਤਲਬ ਉਹ ਆਪਦੇ ਵੱਲੋਂ ਸਾਰੀ ਤਸੱਲੀ ਦੇ ਰਹੇ ਸੀ ਕਿ ਮੈਂ ਇਸ ਮਾਮਲੇ 'ਚ ਕਲੀਅਰ ਹਾਂ। ਤੇ ਗੱਲਾਂ ਤੋਂ ਵੀ ਇਸ ਤਰ੍ਹਾਂ ਹੀ ਲੱਗ ਰਿਹਾ ਹੈ ਕਿ ਬਿਲਕੁਲ ਮਤਲਬ ਜਿਹੜਾ ਸੱਚਾ ਬੰਦਾ ਹੁੰਦਾ ਹੈ ਨਾ, اوہ کہندا ہوندا کہ میرے کول جیویں دی مرضی انویسٹیگیشن کر لو۔ تے جیہدے اندر جھوٹ ہووے نا، اوہ مطلب کہندا ایہہ کیوں فلاں کو، اودوں تک کیس کلوز ਹੋ ਗਿਆ ਸੀ، اوہ بھجدا کردا اے۔ لیکن ایہناں نے صاف کہہ دتا اے کہ بھاویں ਮੈਨੂੰ بلان تے بھاویں ਮੇਰੇ کولے آ جان یا ਮੈਨੂੰ لے ਕੇ چلے جان، ਮੇਰੇ کول انویسٹیگیشن جیہڑا میں ہر ویلے ਤਿਆਰ ہاں، ਮੇਰੀ انویسٹیگیشن تے کرو۔ اور اوہناں ਨੇ کہیا، عدالتاں ਤੇ وی بھروسہ کیتا اے کہ جیہڑا ہے نا اوہ معاملہ جیہڑا ہے اوہ بالکل کلیئر ਹੋ جائے گا۔ تے بہت اچھا اوہناں نے قدم، بڑی پازیٹو سوچ ہے اوہناں دی کہ دیکھو اوہناں نے کوئی نہیں تے بڑے کارکن ہوندے نیں کہ اوہ جیہڑے نیں آپدے کارکناں نوں، جیہڑے منن والے نیں، اوہناں نوں احتجاج ਤੇ لا دیندے نیں، پروٹیسٹ ਤੇ لا دیندے نیں، سڑکاں بند ਤੇ اوہ فلانا ڈھمکنا۔ لیکن ایہناں ਨੇ بہت اچھا راستہ اختیار کیتا ہے کہ جیویں مرضی جانچ کرن، انویسٹیگیشن ਕਰਨ، کہ ਮੇਰੇ ولوں جیہڑا ایہہ ਸੱਚੇ ਬੰਦੇ ਦੀ جیہڑی ہے اوہ نشانی ہے۔ ਤੇ ਬਹਰਹਾਲ ਤੁਸੀਂ ਕੀ ਕਹਿੰਦੇ ਹੋ ਇਸ ਕੇਸ ਦੇ ਬਾਰੇ ਚ، ਤੁਹਾਡਾ ਕੀ ਖਿਆਲ ਹੈ؟ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ, ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ।